ਜੈਸਾ ਸਤਿਗੁਰ ਸੁਣੀਐ।
ਤੇਈ ਤਰੀਕ ਨੌਵਾਂ ਮਹੀਨਾ ਸਾਲ ਦੋ ਹਜ਼ਾਰ ਪੱਚੀ ਤੇ ਨਵੇਂ ਦਿਨ ਦੀ ਸ਼ੁਰੂਆਤ ਹੋ ਚੁੱਕੀ ਹੈ ਆਪਣੀ। ਤੇ ਸਮਾਨ ਵਗੈਰਾ ਬੰਨ੍ਹ ਕੇ ਆਪਾਂ ਨਹਾ ਧੂ ਲਏ ਸੀ ਪਹਿਲਾਂ ਹੀ ਤਿਆਰ ਹੋ ਕੇ, ਤੇ ਹੁਣ ਚੱਲਦੇ ਹਾਂ ਇੱਥੋਂ ਗੁਰਦੁਆਰਾ ਸਾਹਿਬ ਤੋਂ। ਗੁਰਦੁਆਰਾ ਸਾਹਿਬ ਮੱਥਾ ਟੇਕ ਲਿਆ ਤੇ ਅੱਜ ਦਾ ਸਫ਼ਰ ਦੇਖਦੇ ਹਾਂ ਆਪਣਾ ਹੈਗਾ ਇੱਕ ਸੌ ਵੀਹ ਤੀਹ ਕਿਲੋਮੀਟਰ ਦਾ। ਚੱਲਦੇ ਹਾਂ ਫਿਰ, ਬਣੇ ਰਹੋ ਸਫ਼ਰ ਦੇ ਨਾਲ। ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਪਹਿਲਾਂ ਭੁੱਲ ਗਏ ਸੀ ਆਪਾਂ। ਚੱਲ ਪਏ ਆ ਸ਼ਹਿਰ ਦੇ ਵਿੱਚੋਂ ਨਿਕਲ ਪਏ ਆ, ਦੇਖਦੇ ਆ ਸ਼ਹਿਰ ਦੀ ਕਿੰਨੀ ਕੁ ਦੂਰੀ ਆ। ਥਾਂ ਥਾਂ ਤੇ ਲਾਈਟਾਂ ਆ ਜਾਂਦੀਆਂ। ਸੜਕ ਤੇ ਜਾਂਦੇ ਜਾਂਦੇ ਆਪਾਂ ਨੂੰ ਆਵਾਜ਼ ਆਈ ਵੀ ਆ ਜਾਓ ਚਾਹ ਪੀ ਲਓ। ਅੰਕਲ ਜੀ ਨੇ ਚਾਹ ਪਿਆਈ ਤੇ ਨਾਲ ਪੋਹਾ। ਅੰਕਲ ਜੀ ਦਾ ਬਹੁਤ ਬਹੁਤ ਧੰਨਵਾਦ। ਤੇ ਚੱਲਦੇ ਆ ਹੁਣ ਅੱਗੇ। ਗੁਰਦੁਆਰਾ ਸਿੰਘ ਸਭਾ ਤੋਂ ਚੱਲ ਕੇ ਵੀਹ ਕਿਲੋਮੀਟਰ ਅੱਗੇ ਆ ਕੇ ਗੁਰਦੁਆਰਾ ਸਾਹਿਬ ਹੈਗਾ ਇਹ। ਤੇ ਇੱਥੇ ਵੀ ਅੱਜ ਨਗਰ ਕੀਰਤਨ ਆਉਣਾ ਜੋ ਆਪਣੇ ਪੰਜਾਬ ਤੋਂ ਚੱਲਿਆ ਹੋਇਆ। ਤੇ ਬਾਬਾ ਜੀ ਤਾਂ ਕਹਿੰਦੇ ਰੁਕ ਜਾਓ ਇੱਥੇ ਨਗਰ ਕੀਰਤਨ ਦੇਖ ਕੇ ਜਾਇਓ ਵੀ, ਪਰ ਆਪਾਂ ਚੱਲਦੇ ਆਂ ਫਿਰ, ਪਹਿਲਾਂ ਹੀ ਆਪਾਂ ਲੇਟ ਹੋ ਰਹੇ ਆਂ। ਤੇ ਇਹ ਮੇਨ ਰੋਡ ਤੇ ਜੇ ਕਿਸੇ ਨੇ ਰੁਕਣਾ ਹੋਵੇ ਤਾਂ ਇੱਥੇ ਰੁਕ ਸਕਦਾ, ਵਧੀਆ ਰਿਹਾਇਸ਼ ਦਾ ਪ੍ਰਬੰਧ ਆ ਤੇ ਨਾਲੇ ਸ਼ਹਿਰ 'ਚ ਵੜਨ ਦੀ ਲੋੜ ਨਹੀਂ ਪੈਂਦੀ। ਚਾਲੀ ਕਿਲੋਮੀਟਰ ਆ ਕੇ ਆਪਾਂ ਪੰਪ ਤੇ ਰੁਕੇ ਸੀਗੇ ਪਾਣੀ ਪੂਣੀ ਪੀਣ ਵਾਸਤੇ। ਪਾਣੀ ਥੋੜ੍ਹਾ ਜਿਹਾ ਠੰਡਾ ਘੱਟ ਸੀਗਾ ਤੇ ਫਿਰ ਆਪਾਂ ਸਪਰਾਈਟ ਲਿਆ ਜ਼ੀਰੋ ਸ਼ੂਗਰ ਵਾਲਾ, ਪੀ ਕੇ ਹੁਣ ਚੱਲਦੇ ਹਾਂ ਆਪਾਂ। ਇੱਥੋਂ ਚਾਰ ਕਿਲੋਮੀਟਰ ਹੈ ਜੀਤ ਪੰਜਾਬੀ ਢਾਬਾ, ਉੱਥੇ ਚੱਲ ਕੇ ਆਪਾਂ ਰੋਟੀ ਪਾਣੀ ਛਕਦੇ ਹਾਂ ਤੇ ਨਾਲੇ ਬਾਈ ਉਹਨਾਂ ਨਾਲ ਕਰਦੇ ਗੱਲਾਂ ਬਾਤਾਂ। ਉਹ ਸਾਹਮਣੇ ਟੋਲ ਪਲਾਜ਼ਾ ਇੱਧਰਲੀ ਸਾਈਡ ਤੇ ਇੱਧਰ ਆਹ ਬ੍ਰਿਜ ਦੀ ਨਿਸ਼ਾਨੀ ਰੱਖ ਕੇ ਤੇ ਤੁਸੀਂ ਆ ਸਕਦੇ ਹੋ। ਜੀਤ ਫੈਮਿਲੀ ਢਾਬਾ ਬਈ ਆਪਣਾ ਪੰਜਾਬੀਆਂ ਦਾ ਢਾਬਾ ਵਾ ਤੇ ਹਨੇਰਾ ਸਵੇਰਾ ਹੁੰਦਾ ਤੇ ਤੁਸੀਂ ਰੁਕ ਸਕਦੇ ਆ। ਇਹ ਆਪਣਾ ਹੈਗਾ ਨਾਗਪੁਰ ਤੋਂ ਜਦੋਂ ਆਪਾਂ ਚੱਲਦੇ ਆ ਅੱਗੇ ਨੂੰ ਹਜ਼ੂਰ ਸਾਹਿਬ ਵੱਲ ਨੂੰ, ਤੇ ਇਹ ਹੈਗਾ ਇੱਥੇ ਪੰਤਾਲੀ ਕਿਲੋਮੀਟਰ ਅੱਗੇ ਸੱਜੇ ਹੱਥ। ਤੇ ਆਪਾਂ ਇੱਥੇ ਚੱਲਦੇ ਆ ਹੁਣ ਰੋਟੀ ਪਾਣੀ ਛਕਦੇ ਆ। ਆ ਗਈ ਹੈ ਰੋਟੀ ਤੇ ਸੇਬ ਭਾਜੀ, ਖਾਣੇ ਤੇ ਚੱਲਦੇ ਆ ਫਿਰ ਇੱਥੋਂ।
ਰੋਟੀ ਤੋਂ ਬਾਅਦ ਨੀਂਦ ਨੂੰਦ ਲਾ ਕੇ ਹੁਣ ਠੰਡੀ ਖੀਰ ਛਕਦੇ ਆਂ। ਤੇ ਫਿਰ ਅੱਜ ਦਾ ਡੇਰਾ ਆਪਾਂ ਇੱਥੇ ਹੀ ਲਾ ਲਿਆ ਸੀ, ਕਿਉਂਕਿ ਅੱਗੇ ਟਿਕਾਣਾ ਕੋਈ ਆਪਾਂ ਨੂੰ ਦਿਖਦਾ ਨਹੀਂ ਸੀਗਾ। ਤੇ ਹੁਣ ਨਹਾ ਧੋ ਕੇ ਇਹ ਤੋਂ ਬਾਅਦ ਦੁਬਾਰਾ ਫਿਰ ਹੁਣ ਇੱਥੇ ਹੀ ਲੰਮ ਲੇਟ ਹੋ ਜਾਂਗੇ। ਫੋਨ ਫਾਨ ਤਾਂ ਘੱਟ ਚੱਲਦੇ ਕਿਉਂਕਿ ਰੇਂਜ ਹੈ ਨਹੀਂ ਇੱਥੇ। ਖੀਰ ਵਧੀਆ ਸਵਾਦ ਬਣੀ ਆ, ਪੂਰੇ ਪਾਏ ਬਦਾਮ ਕਾਜੂ। ਲੰਬੀ ਰੈਸਟ ਕਰਨ ਤੋਂ ਬਾਅਦ ਤੇ ਜਮਾਂ ਥਕਾਵਟ ਅੱਜ ਓਕੇ ਆ, ਲੈ ਗਈ ਆ। ਤੇ ਹੁਣ ਬੱਗੇ ਛੋਲੇ ਆ ਗਏ ਆ ਫੇਰ ਪ੍ਰੋਟੀਨ ਵਾਲੇ, ਛਕਾਂਗੇ ਪ੍ਰਸ਼ਾਦਾ ਤੇ ਫਿਰ ਲੰਮ ਲੇਟ ਹੋ ਕੇ ਸਵੇਰੇ ਆਪਾਂ ਟਾਈਮ ਨਾਲ ਚੱਲਾਂਗੇ ਪੰਜ ਕੁ ਵਜੇ। ਤੇ ਅੱਜ ਦਾ ਸਫ਼ਰ ਆਪਾਂ ਵਿੱਚ ਹੀ ਰੋਕਤਾ ਸੀ, ਕਿਉਂਕਿ ਅੱਗੇ ਟਿਕਾਣਾ ਹੈ ਨਹੀਂ ਸੀਗਾ ਵਧੀਆ ਰਹਿਣ ਵਾਸਤੇ, ਤਾਂ ਸੋਚਿਆ ਵੀ ਅੱਜ ਆਪਾਂ ਇੱਥੇ ਹੀ ਰੁਕ ਜਾਈਏ। ਪੰਜਾਹ ਸੱਠ ਸੱਠ ਕਿਲੋਮੀਟਰ ਦਾ ਹੋਇਆ ਸੀ ਸਫ਼ਰ ਅੱਜ, ਤੇ ਇੱਥੇ ਰੋਕਣ ਦੀ ਰੁਕਣ ਦੀ ਆਪਾਂ ਸਮਝਦਾਰੀ ਕੀਤੀ, ਕਿਉਂਕਿ ਬਾਅਦ ਚੋਂ ਟਿਕਾਣੇ ਲਈ ਆਪਾਂ ਉੱਥੇ ਰੁਲਦੇ ਫਿਰਦੇ ਫਿਰ ਫਾਇਦਾ ਕੋਈ ਨਹੀਂ ਸੀਗਾ। ਛਕਦੇ ਹਾਂ ਪ੍ਰਸ਼ਾਦਾ ਫਿਰ ਤੇ ਸੌਂਦੇ ਹਾਂ।